ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਬੀਜ ਦੀ ਸੁਧਾਈ ਬਾਰੇ ਹੀ ਗੱਲ ਕਰਾਂਗੇ ਤੇ ਮਾੜੇ ਬੀਜ ਬਾਰੇ ਗੱਲ ਕਰਾਂਗੇ। ਤੇ ਆਹ ਆਪਾਂ ਵੱਖ-ਵੱਖ ਕਿਸਮਾਂ ਦੇ ਬੀਜ ਸੋਧ ਦਿੱਤੇ ਨੇ, ਤੇ ਇਹ ਕਿਸਮਾਂ ਕਿਹੜੀਆਂ-ਕਿਹੜੀਆਂ ਨੇ, ਪਹਿਲਾਂ ਆਪਾਂ ਉਹਦੀ ਗੱਲ ਕਰਦੇ ਹਾਂ। ਤਿੰਨ ਕਿਸਮਾਂ ਘੱਟ ਸਮੇਂ ਵਾਲੀਆਂ ਦਾ ਆਪਾਂ ਨੇ ਬੀਜ ਸੋਧਿਆ, ਤੇ ਜਿਹਦੇ ਵਿੱਚ ਸਭ ਤੋਂ ਪਹਿਲੀ ਕਿਸਮ ਜਿਹੜੀ ਹੈ ਉਹ PR 126 ਹੈ, ਤੇ ਆਹ ਜਿਹਦਾ ਬੀਜ ਦਿਖਾਈ ਦੇ ਰਿਹਾ ਇਹ PR 126 ਦਾ ਬੀਜ ਹੈ। ਤੇ ਇਸ ਤੋਂ ਬਾਅਦ ਜਿਹੜਾ ਆਹ ਵਾਲਾ ਬੀਜ ਹੈ, ਇਹ ਹੈਗਾ ਪੂਸਾ 2090। ਪਿਛਲੇ ਸਾਲ ਵੀ ਆਪਾਂ ਨੇ ਇੱਕ ਕਿੱਲੇ 'ਚ ਟਰਾਇਲ ਕਰਿਆ ਸੀ, ਐਤਕੀ ਫਿਰ ਟਰਾਇਲ ਲਾਵਾਂਗੇ। ਤੇ ਆਹ ਹੈਗੀ ਆ ਬਾਸਮਤੀ 1509। ਤੇ ਆਪਾਂ ਦੇਖ ਸਕਦੇ ਹਾਂ ਬੀਜ ਕਿੰਨਾ ਸਾਫ਼ ਸੁਧਰਿਆ ਹੋਇਆ ਬਿਨਾਂ ਦਾਗ ਤੋਂ, ਤੇ ਬਹੁਤ ਸੋਹਣਾ ਜਿਹੜਾ ਆਪਾਂ ਸੋਧਿਆ। ਤੇ ਆਹ ਜਿਹੜਾ ਹੈ ਢੇਰੀ ਹੈ, ਇਹ ਹੈਗੀ ਹੈ ਮਾੜੇ ਬੀਜ ਦੀ। ਜਦੋਂ ਆਪਾਂ ਲੂਣ ਵਾਲੇ ਪਾਣੀ ਦੇ ਵਿੱਚ ਆਲੂ ਸਿੱਟ ਕੇ ਬੀਜ ਨੂੰ ਸੋਧਦੇ ਹਾਂ, ਵੀ ਜਦੋਂ ਆਲੂ ਉੱਪਰ ਤੈਰਨ ਲੱਗ ਜਾਂਦਾ, ਉਸ ਤੋਂ ਬਾਅਦ ਆਪਾਂ ਬੀਜ ਉਹਦੇ ਵਿੱਚ ਪਾਉਂਦੇ ਹਾਂ, ਤੇ ਬਿਮਾਰੀਗ੍ਰਸਤ ਬੀਜ, ਜਿਹਦੇ ਵਿੱਚ ਉੱਲੀ ਵਾਲਾ ਬੀਜ ਵੀ ਹੋ ਸਕਦਾ, ਕਿਸੇ ਨਾ ਕਿਸੇ ਕੀਟ ਦੁਆਰਾ ਕੱਟਿਆ ਹੋਇਆ ਬੀਜ ਵੀ ਹੋ ਸਕਦਾ, ਤੇ ਜਾਂ ਥੋਥਾ ਬੀਜ ਜਾਂ ਫੂਸ ਹੋ ਸਕਦਾ। ਤੇ ਇਹ ਸਾਰੇ ਮਾੜੇ ਬੀਜ ਦਾ ਜਿਹੜਾ ਪਾਣੀ ਦੇ ਉੱਪਰ ਤੈਰਦਾ, ਤੇ ਉਹਦੇ ਤੈਰਨ ਦਾ ਕਾਰਨ ਕੀ ਹੋ ਸਕਦਾ? ਇਹਦਾ ਇਹੀ ਕਾਰਨ ਹੈ ਵੀ ਉਹਦਾ ਜਿਹੜਾ ਸੰਘਣਤਾ ਹੈ, ਡੈਂਸਿਟੀ ਆਫ ਸੀਡ ਹੈ, ਉਹ ਘੱਟ ਜਾਂਦੀ ਹੈ, ਤੇ ਡੈਂਸਿਟੀ ਘਟਣ ਨਾਲ ਉਹਦਾ ਜਿਹੜਾ ਭਾਰ ਹੈ ਉਹ ਹਲਕਾ ਹੋ ਜਾਂਦਾ ਤੇ ਉਹ ਪਾਣੀ ਉੱਪਰ ਤੈਰਨ ਲੱਗ ਜਾਂਦਾ। ਬੀਜ ਦਾ ਠੋਸਪਣਾ ਜਾਂ ਉਹਦੀ ਸੰਘਣਤਾ, ਇਸ ਨੂੰ ਖਰਾਬ ਕਰਨ ਦੇ ਵਿੱਚ ਉੱਲੀ ਦਾ ਹੱਥ ਹੈ, ਤੇ ਕੋਈ ਨਾ ਕੋਈ ਕੀਟ ਜਦੋਂ ਉਹਨੂੰ ਲੱਗ ਗਿਆ ਤਾਂ ਉਹਦਾ ਹੱਥ ਹੈ, ਤੇ ਜਾਂ ਫੂਸ ਦੇ ਰੂਪ 'ਚ ਹਲਕਾ ਹੁੰਦਾ ਜਾਂ ਉਹ ਫੋਕਾ ਦਾਣਾ ਹੁੰਦਾ। ਪਰ ਪ੍ਰਮੁੱਖ ਰੀਜ਼ਨ ਇਹਦੇ ਪਿੱਛੇ ਇਹਦੀ ਸੰਘਣਤਾ ਜਾਂ ਠੋਸਪੁਣਾ ਹੈ। ਬੀਜ ਜਿਹੜਾ ਠੋਸ ਹੋਊਗਾ ਉਹ ਹਮੇਸ਼ਾ ਥੱਲੇ ਬੈਠੂਗਾ ਤੇ ਹਲਕਾ ਬੀਜ ਆ ਉਹ ਉੱਪਰ ਆ ਜਾਊਗਾ। ਚਾਹੇ ਤਾਂ ਬੀਜ ਆਪਾਂ ਨੇ ਘਰੋਂ ਲਿਆ, ਆਪਣਾ ਝਾੜਿਆ ਹੋਇਆ, ਤੇ ਜਾਂ ਆਪਾਂ ਬੀਜ ਬਾਹਰੋਂ ਲਿਆਂਦਾ, ਉਹਨੂੰ ਜ਼ਰੂਰ ਸੋਧੋ, ਕਿਉਂਕਿ ਆਹ ਜਿਹੜੀ ਆਪਾਂ ਢੇਰੀ ਅੰਤ ਦੇ ਵਿੱਚ ਦੇਖੀ ਹੈ, ਤਾਂ ਇਹ ਲਾ ਲਓ ਵੀ 1 ਕੁਆਂਟਲ ਬੀਜ ਦੇ ਵਿੱਚੋਂ 40 ਕਿੱਲੋ ਬੀਜ ਹੈ ਜਿਹੜਾ ਉਹ ਖਰਾਬ ਨਿਕਲਿਆ। ਤੇ ਉਹੀ ਬੀਜ ਜਦੋਂ ਆਪਾਂ ਪੌਦ ਦੇ ਰੂਪ 'ਚ ਬੀਜਾਂਗੇ, ਫਿਰ ਉਸੇ ਨੂੰ ਆਪਾਂ ਖੇਤ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਉਹ ਸੀਡ ਬੋਰਨ ਡਿਜ਼ੀਜ਼ਸ, ਯਾਨੀ ਕਿ ਬੀਜ ਦੇ ਵਿੱਚ ਜਿਹੜੀ ਬਿਮਾਰੀ ਪਈ ਹੁੰਦੀ ਆ, ਉਹ ਆਪਣੇ ਖੇਤ ਦੇ ਵਿੱਚ ਆਪਣੇ ਆਪ ਹੀ ਆ ਜਾਊਗੀ। ਤਾਂ ਇਹਦੀ ਵੀ ਕਿੰਨਾ ਕੁ ਮਾੜਾ ਬੀਜ ਆਮ ਬੀਜ ਦੇ ਵਿੱਚੋਂ ਜਿਹੜਾ ਆਪਾਂ ਰੱਖਿਆ ਉਹ 'ਚੋਂ ਨਿਕਲਦਾ ਤੇ ਕਿਉਂ ਡੁੱਬਦਾ, ਕਿਉਂ ਤੈਰਦਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।